ਪਰਤਾਲ ਗੁਰ ਸੇਵੀਐ ਇਹਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝੱਟੀਐ ਤੋ ਦਡ ਠੇ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸਚਾ ਪਾਤਸ਼ਾਹ ਸਿਰ ਸਾਹ ਦੈ ਜਿਸ ਪਾਸ ਵਹਿਠਿਆ ਸੋਹੀਏ ਸਭ ਨਾਨਕ ਦੇਸਾਹੋ ਸਜਣ ਸਚਾ ਪਤ ਸਾਹੋ ਸਰਸਾ ਹੰਦ ਜਿਸ ਪਾਸ ਬਹਿਠਿਆ ਸੋਹੀਏ ਸਭ ਨਾ ਦਾਵੇ ਸਤਨਾਮ ਸ਼ਰੀ साहिब जी बिलावल मोहल्ला पहला ਮਨ ਕਾ ਕਹਿਆ ਮਨ ਸਾ ਕਰੈ ਇਹੋ ਮਨ ਪੁੰਨ ਪਾਪ ਉਚਰੈ ਮਾਇਆ ਮਦ ਮਤ ਤ੍ਰਿਪਤ ਨ ਆਵੈ ਤ੍ਰਿਪਤ ਮੁਕਤ ਮਨ ਸਾਚਾ ਪਾਵੈ ਮਨ ਕਾ ਕਹਿਆ ਮਨ ਸਾ ਕਰੈ ਯੇ ਹੋ ਮਨ ਪੁੰਨ ਪਾਪ ਉਚਰੰ ਮਾਇਆ ਮਦਮਤ ਤ੍ਰਿਪਤ ਨ ਆਵੰ ਤ੍ਰਿਪਤ ਮੁਕਤ ਮਾ ਸਾਚਾ ਭਾਵ ਤਨ ਧਨ ਕਲਤ ਸਭ ਦੇਖ ਅਬਿਮਾਨ ਬਿਨਵਾ केछ संग ना जान रहाम की चह रस भोग खुशिया केरे तन लोका ਤਨ पस ਮੇ ਤੇਰੀ ਖਾਕੋ ਖਾ ਕਰ ਲੈ ਸਭ ਫੈਲ ਬੇਨ ਸਬਦ ਨਾਹੀ ਉਤਰ ਮੈਂ ਗੀਤ ਰਾਗ ਕਨ ਤਾਲ ਸੇ ਕੂਰ ਤ੍ਰਿਹੋ ਗੁਣ ਉਪਜੈ ਬਿਨ ਸੇ ਦੂਰ ਦੋਜੇ ਦਰਮਤ ਦਰਦ ਨਾ ਜਾਏ ਛੋਟ ਗੁਰਮੁਖ ਧਾਰੂ ਗੁਣ ਗਾਏ ਤੋਤੀ ਉਜਲ ਤਿਲਕ ਗਲਮਾਲਾ ਆ ਤਰ ਕਰੋਧ ਪੜਹਿ ਨਾਟ ਸਾਲਾ ਨਾਮ ਵਿਸਾਰ ਮਾਇਆ ਮਦ ਪੀਆ ਬੇਨ ਗੁਰ ਭਗਤ ਨਾਹੀ ਸੁਖ ਥੀਆ ਸੋਕਰ ਸਵਾਨ ਘਰ ਧਬ ਮੰਝਾਰਾ ਪਛੋ ਮਲੇਸ਼ ਨੀਚ ਚੰਡਾਲਾ ਗੋਰ ਤੇ ਮੋਹ ਫੇਰੇ ਤਨ ਜੋਨ ਪਵਾਈਆ ਬੰਦਨਮ ਵਾਦਿਆ ਆਇ ਜਾਇਐ ਗੁਰ ਸੇਵਾ ਤੇ ਲਹ ਪਦਾਰਥ ਹਿਰਦ ਨਾਮ ਸਦਾ ਕਿਰਤਾਰਥ ਸਾਚੀ ਦਰਗਹ ਪੂਛਨਾ ਹੋਏ ਮੰਨੇ ਹੁਕਮ ਸਿਜਦਾਰ ਸੋਏ ਸਤ ਗੁਰ ਮਿਲੈ ਤਤਿਸ ਕਉ ਜਾਣੈ ਰਹਿਰ ਜਾਈ ਹੁਕਮ ਪਛਾਨੈ ਹੁਕਮ ਪਛਾਨ ਸੱਚ ਦਰਵਾਸ ਕਾਲ ਵਿਕਾਲ ਸਬਦ ਪਾਏ ਨਾਸ ਰਹਿਯਤੀ ਗਿਆਨ ਸਭ ਤਿਸ ਕਾ ਤਾਨ ਮਨ ਅਰਪੈ ਹੈ ਇਹੋ ਜਿਸ ਕਾ ਨਾ ਨਾ ਉਹ ਆਵੇ ਨਾ ਉਹ ਜਾਏ ਨਾਨਕ ਸੱਚ ਸਾਚ ਸਮਾਏ ਰਹਿਇ ਤਿਤ ਜਾਣ ਸਭ ਤਿਸ ਕਾ ਤਨ ਮਨ ਅਰਪੈ ਹੈ ਇਹੋ ਜਿਸ ਕਾ ਸਾਚੇ ਸਾਚ ਸਮਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹਲਾ ਪਹਿਲਾ ਮਨ ਕਾ ਕਹਿਆ ਮਨਸਾ ਕਰੈ ਇਹੋ ਮਨ ਪੁੰਨ ਪਾਪ ਉਚਰੈ ਮਾਇਆ ਮਦਮਤ ਤ੍ਰਿਪਤ ਨ ਆਵੈ ਤ੍ਰਿਪਤ ਮੁਕਤ ਮਨ ਸਾਚਾ ਭਾਵੈ